ਅਮਰੀਕਾ ਦੀਆਂ ਚਮਕਦੀਆਂ ਸੜਕਾਂ, ਉੱਚੀਆਂ ਇਮਾਰਤਾਂ ਅਤੇ ਰੰਗ-ਬਰੰਗੀ ਸੱਭਿਅਤਾ ਦੇ ਵਿਚਕਾਰ ਇੱਕ ਅਜਿਹੀ ਘਟਨਾ ਵਾਪਰੀ ਜਿਸ ਨੇ ਸਾਰਿਆਂ ਦੇ ਦਿਲਾਂ ਨੂੰ ਝੰਜੋੜ ਕੇ ਰੱਖ ਦਿੱਤਾ। ਇੱਕ ਨਿਹੰਗ ਸਿੰਘ, ਜਿਸ ਦੀ ਪੱਗ ਤੇ ਸੂਰਜ ਦੀਆਂ ਕਿਰਨਾਂ ਚਮਕ ਰਹੀਆਂ ਸਨ, ਜਿਸ ਦੀਆਂ ਅੱਖਾਂ ਦੇ ਵਿੱਚ ਗੁਰੂ ਦੀ ਜੋਤ ਅਤੇ ਦਿਲ ਦੇ ਵਿੱਚ ਸਿੱਖੀ ਦਾ ਅਟੱਲ ਜਜ਼ਬਾ ਸੀ, ਉਹ ਅਮਰੀਕਾ ਦੇ ਇੱਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਦੇ ਲਈ ਟੈਕਸੀ ਦੇ ਵਿੱਚ ਸਫ਼ਰ ਕਰ ਰਿਹਾ ਸੀ। ਪਰ ਇਹ ਸਫ਼ਰ ਉਸ ਦੇ ਲਈ ਅਣਚਾਹੀ ਪ੍ਰੀਖਿਆ ਬਣ ਗਿਆ, ਜਦ ਟੈਕਸੀ ਦਾ ਡਰਾਈਵਰ, ਜੋ ਕਿ ਇੱਕ ਪਾਦਰੀ ਸੀ, ਉਸ ਨੇ ਸਿਰਫ ਨਿਹੰਗ ਸਿੰਘ ਦਾ ਮਜ਼ਾਕ ਉਡਾਇਆ, ਸਗੋਂ ਉਸ ਨੂੰ ਧੱਕੇ ਮਾਰ ਕੇ ਟੈਕਸੀ ਦੇ ਵਿੱਚੋਂ ਬਾਹਰ ਕੱਢ ਦਿੱਤਾ। ਇਹ ਸੀ ਉਹ ਪਲ ਜਦੋਂ ਨਫ਼ਰਤ ਨੇ ਸਿੱਖੀ ਦੀ ਸ਼ਾਨ ਨੂੰ ਚੁਣੌਤੀ ਦਿੱਤੀ। ਪਰ ਕੀ ਇਹ ਕਹਾਣੀ ਇੱਥੇ ਖਤਮ ਹੋ ਜਾਂਦੀ ਹੈ? ਨਹੀਂ, ਇਹ ਤਾਂ ਸਿਰਫ ਇੱਕ ਸ਼ੁਰੂਆਤ ਸੀ। ਇਹ ਕਹਾਣੀ ਹੈ ਇੱਕ ਅਜਿਹੇ ਨਿਹੰਗ ਸਿੰਘ ਦੀ, ਜਿਸ ਦੀ ਸ਼ਾਂਤੀ ਅਤੇ ਸਬਰ ਦੀ ਅਗਨੀ ਨੇ ਨਫ਼ਰਤ ਦੇ ਅੰਗਿਆਰਿਆਂ ਨੂੰ ਠੰਡਾ ਕਰ ਦਿੱਤਾ। ਇਹ ਕਹਾਣੀ ਹੈ ਉਸ ਸਸਪੈਂਸ ਦੀ ਜੋ ਤੁਹਾਨੂੰ ਸੋਚਣ ਤੇ ਮਜਬੂਰ ਕਰ ਦੇਵੇਗੀ ਕਿ ਉਹ ਨਿਹੰਗ ਸਿੰਘ ਅਸਲ ਦੇ ਵਿੱਚ ਕੌਣ ਸੀ ਅਤੇ ਕੀ ਪਾਦਰੀ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਤੇ ਆਓ ਇਸ ਕਹਾਣੀ ਨੂੰ ਵਿਸਤਾਰ ਨਾਲ ਸੁਣੀਏ, ਜਿੱਥੇ ਹਰ ਪਲ ਵਿੱਚ ਡੂੰਘਾਈ, ਹਰ ਸ਼ਬਦ ਵਿੱਚ ਜਜ਼ਬਾਤ ਅਤੇ ਹਰ ਪਾਸੇ ਮੋੜ ਹੈ। ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ-ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਇਸ ਕਹਾਣੀ ਦਾ ਮੁੱਖ ਪਾਤਰ ਸਿੰਘ ਸਾਹਿਬ ਭਾਈ ਅਮਰਜੀਤ ਸਿੰਘ, ਇੱਕ ਨਿਹੰਗ ਸਿੰਘ ਜਿਸ ਦਾ ਜਨਮ Punjab ਦੇ ਇੱਕ ਛੋਟੇ ਜਿਹੇ ਪਿੰਡ ਤਰਨ ਤਾਰਨ ਦੇ ਨੇੜੇ ਸਥਿਤ ਖਡੂਰ ਸਾਹਿਬ ਦੇ ਵਿੱਚ ਹੋਇਆ। ਉਸ ਦੀ ਮਾਂ ਮਾਤਾ ਪ੍ਰਕਾਸ਼ ਕੌਰ ਇੱਕ ਅੰਮ੍ਰਿਤਧਾਰੀ ਸਿੱਖਣੀ ਸੀ, ਜਿਸ ਨੇ ਆਪਣੇ ਪੁੱਤਰ ਨੂੰ ਬਚਪਨ ਤੋਂ ਹੀ ਗੁਰਬਾਣੀ ਦੀਆਂ ਮਿੱਠੀਆਂ ਸੁਰਾਂ ਅਤੇ ਸਿੱਖ ਇਤਿਹਾਸ ਦੀਆਂ ਵੀਰਤਾ ਭਰੀਆਂ ਕਹਾਣੀਆਂ ਨਾਲ ਸਿੰਜਿਆ। ਉਸ ਦੇ ਪਿਤਾ ਸਰਦਾਰ ਹਰਬੰਸ ਸਿੰਘ ਇੱਕ ਨਿਹੰਗ ਸਿੰਘ ਸਨ, ਜੋ ਬੁੱਢਾ ਦਲ ਦੇ ਜਥੇ ਵਿੱਚ ਸੇਵਾ ਕਰਦੇ ਸਨ। ਬਚਪਨ ਵਿੱਚ ਹੀ ਅਮਰਜੀਤ ਸਿੰਘ ਨੇ ਸਿੱਖੀ ਦੇ ਸੰਘਰਸ਼ਮਈ ਜੀਵਨ ਨੂੰ ਅਪਣਾਉਣ ਦਾ ਫੈਸਲਾ ਲਿਆ ਸੀ। ਉਸ ਦੇ ਅੱਖਾਂ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਤੀਰ ਵਰਗੀਆਂ ਸਿੱਖਿਆਵਾਂ ਸਨ ਅਤੇ ਦਿਲ ਵਿੱਚ ਸੀ ਮਨ ਨੀਵਾਂ ਮਤ ਉੱਚੀ ਦਾ ਸਿਧਾਂਤ।
ਅਮਰਜੀਤ ਸਿੰਘ ਨੇ ਨਾ ਸਿਰਫ ਗੁਰਬਾਣੀ ਦੀ ਸੰਥਿਆ ਕੀਤੀ, ਸਗੋਂ ਸ਼ਸਤਰ ਵਿੱਦਿਆ ਵਿੱਚ ਵੀ ਮੁਹਾਰਤ ਹਾਸਲ ਕੀਤੀ। ਉਸ ਦੀ ਨੀਲੀ ਦਸਤਾਰ, ਚਮਕਦੀ ਕਿਰਪਾਨ ਅਤੇ ਸਰੀਰ ਤੇ ਪਹਿਨੀ ਬਾਣੀ ਦੀ ਮਾਲਾ ਉਸ ਨੂੰ ਇੱਕ ਚਲਦੀ ਫਿਰਦੀ ਸਿੱਖੀ ਦੀ ਮੂਰਤ ਬਣਾਉਂਦੀ ਸੀ। ਉਸ ਦੀ ਹਰ ਗੱਲ ਵਿੱਚ ਸਿੱਖੀ ਦੀ ਗੰਭੀਰਤਾ ਅਤੇ ਸ਼ਾਂਤੀ ਦੀ ਲਹਿਰ ਸੀ, ਪਰ ਉਸ ਦੇ ਜੀਵਨ ਦਾ ਮਕਸਦ ਸਿਰਫ ਸਿੱਖੀ ਦੀ ਸੇਵਾ ਸੀ। ਉਸ ਨੇ ਫੈਸਲਾ ਕੀਤਾ ਕਿ ਉਹ ਵਿਦੇਸ਼ਾਂ ਵਿੱਚ ਜਾ ਕੇ ਸਿੱਖੀ ਦਾ ਪ੍ਰਚਾਰ ਕਰੇਗਾ ਅਤੇ ਗੁਰੂ ਦੇ ਸੰਦੇਸ਼ ਨੂੰ ਹਰ ਦਿਲ ਤੱਕ ਪਹੁੰਚਾਏਗਾ। ਅਮਰਜੀਤ ਸਿੰਘ ਦੀ ਜ਼ਿੰਦਗੀ ਵਿੱਚ ਇੱਕ ਅਜਿਹਾ ਪਲ ਵੀ ਆਇਆ ਜਦੋਂ ਉਸਨੇ ਅੰਮ੍ਰਿਤ ਛਕਿਆ। ਉਸ ਦਿਨ ਜਦੋਂ ਉਸਨੇ ਪੰਜ ਪਿਆਰਿਆਂ ਦੇ ਸਾਹਮਣੇ ਸੀਸ ਝੁਕਾਇਆ, ਤਾਂ ਉਸਨੇ ਆਪਣੀ ਜ਼ਿੰਦਗੀ ਗੁਰੂ ਨੂੰ ਸਮਰਪਿਤ ਕਰ ਦਿੱਤੀ। ਉਸ ਦੀ ਅੰਮ੍ਰਿਤ ਵੇਲੇ ਦੀ ਨਿਤਨੇਮ, ਸ਼ਸਤਰਾਂ ਦੀ ਸੰਭਾਲ ਅਤੇ ਗੁਰਦੁਆਰਿਆਂ ਵਿੱਚ ਸੇਵਾ ਨੇ ਉਸ ਨੂੰ ਇੱਕ ਅਜਿਹਾ ਸਿੱਖ ਬਣਾਇਆ ਜੋ ਨਾ ਸਿਰਫ ਸ਼ਬਦਾਂ ਵਿੱਚ, ਸਗੋਂ ਕਰਮਾਂ ਵਿੱਚ ਵੀ ਸਿੱਖੀ ਦੀ ਮਿਸਾਲ ਸੀ। ਸਾਲ ਦੋ ਹਜ਼ਾਰ ਪੱਚੀ ਦੀਆਂ ਸਰਦੀਆਂ ਸਨ। ਅਮਰਜੀਤ ਸਿੰਘ ਨੇ ਫੈਸਲਾ ਕੀਤਾ ਕਿ ਉਹ ਅਮਰੀਕਾ ਜਾਵੇਗਾ। ਉਸ ਦਾ ਮਕਸਦ ਸੀ ਕਿ ਅਮਰੀਕਾ ਦੇ ਵੱਖ-ਵੱਖ ਗੁਰਦੁਆਰਿਆਂ ਵਿੱਚ ਸੇਵਾ ਕਰੇ ਅਤੇ ਸਿੱਖੀ ਦੇ ਸੰਦੇਸ਼ ਨੂੰ ਉੱਥੇ ਫੈਲਾਵੇ। ਉਸ ਦਾ ਸਫ਼ਰ ਸ਼ੁਰੂ ਹੋਇਆ ਦਿੱਲੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ। ਜਦੋਂ ਏਅਰਪੋਰਟ 'ਤੇ ਪਹੁੰਚਿਆ ਤਾਂ ਉਸ ਦੀ ਨੀਲੀ ਦਸਤਾਰ, ਲੰਬੀ ਦਾੜ੍ਹੀ ਅਤੇ ਸ਼ਸਤਰਾਂ ਨੇ ਸਾਰਿਆਂ ਦਾ ਧਿਆਨ ਖਿੱਚਿਆ। ਕੁਝ ਲੋਕਾਂ ਨੇ ਉਸ ਨੂੰ ਸਤਿਕਾਰ ਨਾਲ ਦੇਖਿਆ, ਜਦਕਿ ਕੁਝ ਨੇ ਉਸ ਦੇ ਰੂਪ ਨੂੰ ਅਜੀਬ ਸਮਝਿਆ। ਪਰ ਅਮਰਜੀਤ ਸਿੰਘ ਦੇ ਚਿਹਰੇ 'ਤੇ ਸਿਰਫ ਇੱਕ ਸ਼ਾਂਤ ਮੁਸਕਾਨ ਸੀ। ਉਸ ਦੀ ਫਲਾਈਟ ਸੋਲਾਂ ਘੰਟੇ ਬਾਅਦ ਨਿਊਯਾਰਕ ਦੇ ਜੌਨ ਐਫ ਕੈਨੇਡੀ ਹਵਾਈ ਅੱਡੇ 'ਤੇ ਉਤਰੀ। ਅਮਰੀਕਾ ਦੀ ਧਰਤੀ 'ਤੇ ਕਦਮ ਰੱਖਦੇ ਹੀ ਉਸਨੇ ਗੁਰਬਾਣੀ ਦੀ ਇੱਕ ਤੁਕ ਮੂੰਹੋਂ ਉਚਾਰੀ, ਨਾਨਕ ਦੁਖੀਆ ਸਭ ਸੰਸਾਰ, ਮੈਂ ਸੁਖੀਆ ਜਿਸ ਨਾਮ ਆਧਾਰ। ਉਸ ਦੇ ਦਿਲ ਵਿੱਚ ਗੁਰੂ ਦੀ ਜੋਤ ਸੀ ਅਤੇ ਉਸ ਨੂੰ ਕੋਈ ਡਰ ਨਹੀਂ ਸੀ। ਅਮਰੀਕਾ ਵਿੱਚ ਉਸਨੇ ਸਭ ਤੋਂ ਪਹਿਲਾਂ ਨਿਊਯਾਰਕ ਦੇ ਰਿਚਮੰਡ ਹਿੱਲ ਗੁਰਦੁਆਰੇ ਦੇ ਦਰਸ਼ਨ ਕੀਤੇ। ਉੱਥੇ ਉਸਨੇ ਸੇਵਾ ਕੀਤੀ, ਗੁਰਬਾਣੀ ਦਾ ਕੀਰਤਨ ਸੁਣਿਆ ਅਤੇ ਸੰਗਤ ਨਾਲ ਸਿੱਖੀ ਦੀਆਂ ਗੱਲਾਂ ਸਾਂਝੀਆਂ ਕੀਤੀਆਂ। ਉਸ ਦੀ ਸ਼ਾਂਤ ਸੁਭਾਅ ਅਤੇ ਗੁਰਬਾਣੀ ਦੀ ਡੂੰਘੀ ਸਮਝ ਨੇ ਸੰਗਤ ਨੂੰ ਪ੍ਰਭਾਵਿਤ ਕੀਤਾ। ਉਸ ਨੇ ਨਿਊਯਾਰਕ ਤੋਂ ਬਾਅਦ ਕੈਲੀਫੋਰਨੀਆ, ਟੈਕਸਸ, ਨਿਊ ਜਰਸੀ ਦੇ ਗੁਰਦੁਆਰਿਆਂ ਦਾ ਦੌਰਾ ਕੀਤਾ। ਹਰ ਥਾਂ ਉਸ ਦੀ ਇੱਕੋ ਹੀ ਰੂਟੀਨ ਸੀ: ਅੰਮ੍ਰਿਤ ਵੇਲੇ ਉੱਠਣਾ, ਨਿਤਨੇਮ ਕਰਨਾ, ਸੇਵਾ ਕਰਨਾ ਅਤੇ ਸਿੱਖੀ ਦਾ ਪ੍ਰਚਾਰ ਕਰਨਾ। ਸਾਧ ਸੰਗਤ ਜੀ, ਜੋ ਕਿ ਅਮਰੀਕਾ ਦੀ ਸੰਗਤ ਸੀ, ਉਹਨਾਂ ਦੇ ਵਿਚਾਰ ਸੁਣਨ ਤੋਂ ਬਹੁਤ ਪ੍ਰਭਾਵਿਤ ਹੋ ਗਈ ਸੀ ਅਤੇ ਹਰ ਸੰਗਤ ਜੋ ਕਿ ਬਹੁਤ ਜ਼ਿਆਦਾ ਪਸੰਦ ਕਰਦੀ ਸੀ ਕਿ ਭਾਈ ਸਾਹਿਬ ਜੋ ਵੀ ਕਥਾ ਕਰਦੇ ਨੇ, ਕੀਰਤਨ ਕਰਦੇ ਨੇ, ਉਸ ਦਾ ਪ੍ਰਭਾਵ ਸੰਗਤਾਂ ਦੇ ਦਿਲਾਂ ਦੇ ਉੱਪਰ ਸਿੱਧਾ ਪੈਂਦਾ ਸੀ।
ਇੱਕ ਦਿਨ ਅਮਰਜੀਤ ਸਿੰਘ ਨੇ ਫੈਸਲਾ ਕੀਤਾ ਕਿ ਵਾਸ਼ਿੰਗਟਨ ਡੀਸੀ ਦੇ ਇੱਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੇਗਾ। ਉਸ ਨੇ ਇੱਕ ਟੈਕਸੀ ਬੁੱਕ ਕੀਤੀ। ਟੈਕਸੀ ਦਾ ਡਰਾਈਵਰ ਸੀ ਜੇਮਸ ਮਾਰਟਿਨ, ਜੋ ਕਿ ਇੱਕ ਪਾਦਰੀ, ਜੋ ਅਕਸਰ ਆਪਣੇ ਚਰਚ ਦੀ ਸੇਵਾ ਤੋਂ ਬਾਅਦ ਟੈਕਸੀ ਚਲਾਉਂਦਾ ਸੀ। ਜੇਮਸ ਦੇ ਮਨ ਵਿੱਚ ਸਿੱਖਾਂ ਦੇ ਪ੍ਰਤੀ ਇੱਕ ਅਜੀਬ ਹੀ ਨਫ਼ਰਤ ਸੀ। ਉਸ ਦਾ ਮੰਨਣਾ ਸੀ ਕਿ ਸਿੱਖਾਂ ਦਾ ਪਹਿਰਾਵਾ ਅਤੇ ਰੀਤੀ ਰਿਵਾਜ ਅਮਰੀਕੀ ਸੱਭਿਆਚਾਰ ਦੇ ਖਿਲਾਫ ਹੈ। ਉਹ ਅਕਸਰ ਹੀ ਸਿੱਖਾਂ ਦੇ ਬਾਰੇ ਗਲਤ ਧਾਰਨਾਵਾਂ ਨੂੰ ਆਪਣੇ ਮਨ ਵਿੱਚ ਪਾਲਿਆ ਹੋਇਆ ਸੀ। ਜੋ ਅਮਰੀਕਾ ਦੇ ਵਿੱਚ ਸਾਡੇ ਬੱਚੇ ਜਾਂਦੇ ਨੇ, ਉਹ ਦੱਸਦੇ ਨੇ ਅਤੇ ਕਈ ਵਾਰ ਤਾਂ ਆਪਾਂ ਨੂੰ ਯਕੀਨ ਨਹੀਂ ਆਉਂਦਾ ਕਿ ਉੱਥੇ ਗੁਰਸਿੱਖਾਂ ਨੂੰ ਤਾਂ ਨੌਕਰੀ ਵੀ ਨਹੀਂ ਮਿਲਦੀ। ਜਿਹੜਾ ਉੱਥੇ ਕਲੀਨ ਸੇਫ ਰੱਖਦਾ ਹੈ, ਆਪਣੀ ਦਾੜ੍ਹੀ ਮੁੰਨ ਕੇ ਰੱਖਦਾ ਹੈ, ਜਾਂ ਤਾਂ ਮੁੰਨੀ ਹੋਵੇ ਜਾਂ ਫਿਰ ਤੁੰਨੀ ਹੋਵੇ, ਖੁੱਲ੍ਹਾ ਦਾੜਾ ਪ੍ਰਕਾਸ਼ ਕਰਕੇ ਉੱਥੇ ਕੋਈ ਨੌਕਰੀ ਨਹੀਂ ਕਰ ਸਕਦਾ। ਅੱਜ ਵੀ ਇਹ ਗੁਲਾਮੀ ਦੀ ਨਿਸ਼ਾਨੀ ਹੈ ਜਿਹੜੇ ਗੋਰੇ ਅਮਰੀਕਾ ਵਾਲੇ ਸਾਡੇ ਕੋਲ ਇੱਥੇ ਰਾਜ ਕਰਕੇ ਗਏ ਨੇ। ਉਹੀ ਨਫ਼ਰਤ ਉਸ ਟੈਕਸੀ ਡਰਾਈਵਰ ਜੇਮਸ ਮਾਰਟਿਨ ਉਸ ਦੇ ਮਨ ਵਿੱਚ ਦੇਖਣ ਨੂੰ ਮਿਲਦੀ ਸੀ। ਜਦੋਂ ਅਮਰਜੀਤ ਸਿੰਘ ਟੈਕਸੀ ਦੇ ਵਿੱਚ ਬੈਠਾ ਤਾਂ ਜੇਮਸ ਨੇ ਉਸਨੇ ਨੀਲੀ ਦਸਤਾਰ ਅਤੇ ਲੰਮੀ ਦਾੜ੍ਹੀ ਅਤੇ ਕਿਰਪਾਨ ਨੂੰ ਘੂਰਿਆ। ਉਸ ਦੀਆਂ ਅੱਖਾਂ ਵਿੱਚ ਨਫ਼ਰਤ ਦੀ ਚਮਕ ਸੀ। ਅਮਰਜੀਤ ਸਿੰਘ ਨੇ ਸਤਿਕਾਰ ਨਾਲ ਕਿਹਾ, ਭਾਈ ਸਾਹਿਬ, ਮੈਨੂੰ ਵਾਸ਼ਿੰਗਟਨ ਦੇ ਗੁਰਦੁਆਰਾ ਸਾਹਿਬ 'ਤੇ ਲੈ ਚੱਲੋ। ਪਰ ਜੇਮਸ ਨੇ ਜਵਾਬ ਵਿੱਚ ਇੱਕ ਮਖੌਲ ਭਰੀ ਮੁਸਕਾਨ ਦਿੱਤੀ। ਉਸ ਦੇ ਮਨ ਹੀ ਮਨ ਵਿੱਚ ਇੱਕ ਮਜ਼ਾਕ ਸੀ, ਕਿਉਂਕਿ ਅਮਰਜੀਤ ਨੂੰ ਸਿਰਫ ਉਹ ਮਜ਼ਾਕ ਦੇ ਪਾਤਰ ਵਜੋਂ ਦੇਖ ਰਿਹਾ ਸੀ ਅਤੇ ਦਿਲ ਦੇ ਵਿੱਚ ਇੱਕ ਨਫ਼ਰਤ ਪਾਲੀ ਬੈਠਾ ਸੀ ਅਮਰਜੀਤ ਦੇ ਪ੍ਰਤੀ। ਸਫ਼ਰ ਸ਼ੁਰੂ ਹੋਇਆ, ਪਰ ਜੇਮਸ ਨੇ ਇੱਕ ਇੱਕ ਕਰਕੇ ਅਮਰਜੀਤ ਨੂੰ ਜਲੀਲ ਕਰਨਾ ਸ਼ੁਰੂ ਕਰ ਦਿੱਤਾ। ਤੁਸੀਂ ਇਹ ਸਭ ਪਹਿਰਾਵਾ ਕਿਉਂ ਪਾਉਂਦੇ ਹੋ? ਇਹ ਅਮਰੀਕਾ ਹੈ, ਇੱਥੇ ਇਹੋ ਜਿਹੇ ਕੱਪੜੇ ਨਹੀਂ ਚੱਲਦੇ। ਅਮਰਜੀਤ ਸਿੰਘ ਨੇ ਸ਼ਾਂਤੀ ਨਾਲ ਜਵਾਬ ਦਿੱਤਾ ਕਿ ਭਾਈ ਸਾਹਿਬ, ਮੈਂ ਨਿਮਰਤਾ ਸਹਿਤ ਬੇਨਤੀ ਕਰ ਰਿਹਾ ਹਾਂ ਕਿ ਸਾਡੇ ਪਹਿਰਾਵੇ ਦੇ ਉੱਪਰ, ਸਾਡੀਆਂ ਕਕਾਰਾਂ ਦੇ ਉੱਪਰ ਤੁਸੀਂ ਇੱਦਾਂ ਦੇ ਜਵਾਬ ਨਾ ਘੜੋ, ਇੱਦਾਂ ਦੇ ਤੁਸੀਂ ਤਰਕ ਨਾ ਕਰੋ। ਇਹ ਸਾਡੇ ਗੁਰੂ ਦੀ ਦੇਣ ਹੈ। ਇਹ ਪਹਿਰਾਵਾ ਮੇਰੀ ਪਹਿਚਾਣ ਅਤੇ ਮੇਰੇ ਸਤਿਕਾਰ ਦਾ ਪ੍ਰਤੀਕ ਹੈ। ਪਰ ਜੇਮਸ ਦੀ ਜੋ ਨਫ਼ਰਤ ਹੈ, ਉਹ ਹੋਰ ਜ਼ਿਆਦਾ ਵੱਧਦੀ ਗਈ। ਉਸਨੇ ਅਮਰਜੀਤ ਸਿੰਘ ਦੀ ਕਿਰਪਾਨ ਵੱਲ ਇਸ਼ਾਰਾ ਕਰਕੇ ਕਿਹਾ ਕਿ ਤੁਸੀਂ ਇਹ ਚਾਕੂ ਕਿਉਂ ਰੱਖਦੇ ਹੋ? ਕੀ ਤੁਹਾਨੂੰ ਕੋਈ ਖਤਰਾ ਹੈ? ਅਮਰਜੀਤ ਸਿੰਘ ਨੇ ਫਿਰ ਵੀ ਸਬਰ ਨਾਲ ਸਮਝਾਇਆ ਕਿ ਇਹ ਚਾਕੂ ਨਹੀਂ, ਇਸ ਨੂੰ ਸ਼੍ਰੀ ਸਾਹਿਬ ਕਹਿੰਦੇ ਨੇ ਅਤੇ ਇਹ ਵੀ ਸਾਡੇ ਧਰਮ ਦਾ ਹਿੱਸਾ ਹੈ। ਇਹ ਸਾਡੀ ਸੁਰੱਖਿਆ ਅਤੇ ਸੇਵਾ ਦਾ ਪ੍ਰਤੀਕ ਹੈ। ਉਸ ਤੋਂ ਬਾਅਦ ਉਹ ਜੋ ਟੈਕਸੀ ਡਰਾਈਵਰ ਸੀ ਪਾਦਰੀ, ਉੱਚੀ ਉੱਚੀ ਹੱਸਣ ਲੱਗਿਆ।
ਟੈਕਸੀ ਹਜੇ ਅੱਧੇ ਰਸਤੇ ਵਿੱਚ ਹੀ ਸੀ ਜਦੋਂ ਜੇਮਸ ਦੀ ਨਫ਼ਰਤ ਨੇ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ। ਉਸਨੇ ਅਚਾਨਕ ਟੈਕਸੀ ਨੂੰ ਸੜਕ ਦੇ ਕਿਨਾਰੇ ਰੋਕ ਦਿੱਤੀ ਅਤੇ ਗੁੱਸੇ ਨਾਲ ਚੀਕਿਆ, "ਤੁਸੀਂ ਲੋਕ ਅਮਰੀਕਾ ਨੂੰ ਗੰਦਾ ਕਰਦੇ ਹੋ, ਬਾਹਰ ਨਿਕਲੋ ਮੇਰੀ ਟੈਕਸੀ ਵਿੱਚੋਂ।" ਅਮਰਜੀਤ ਸਿੰਘ ਨੇ ਸ਼ਾਂਤੀ ਨਾਲ ਕਿਹਾ ਕਿ ਭਾਈ ਸਾਹਿਬ, ਮੈਂ ਸਿਰਫ਼ ਗੁਰਦੁਆਰੇ ਜਾਣਾ ਚਾਹੁੰਦਾ ਹਾਂ, ਮੈਂ ਕੋਈ ਗਲਤੀ ਨਹੀਂ ਕੀਤੀ। ਪਰ ਜੇਮਸ ਨੇ ਉਸ ਦੀ ਇੱਕ ਨਾ ਸੁਣੀ। ਉਸ ਨੇ ਅਮਰਜੀਤ ਸਿੰਘ ਦਾ ਸਮਾਨ ਟੈਕਸੀ ਦੇ ਵਿੱਚੋਂ ਬਾਹਰ ਸੁੱਟ ਦਿੱਤਾ ਅਤੇ ਉਸ ਨੂੰ ਧੱਕੇ ਮਾਰ ਕੇ ਸੜਕ ਤੋਂ ਥੱਲੇ ਉਤਾਰ ਦਿੱਤਾ। ਉਹ ਪਲ ਸੀ ਜਦੋਂ ਸੜਕ ਤੇ ਖੜ੍ਹੇ ਲੋਕਾਂ ਦੀਆਂ ਅੱਖਾਂ ਅਮਰਜੀਤ ਸਿੰਘ ਵੱਲ ਝੁਕੀਆਂ। ਕੁਝ ਲੋਕਾਂ ਨੇ ਜੇਮਸ ਦੀ ਇਸ ਹਰਕਤ ਦੀ ਨਿਖੇਧੀ ਕੀਤੀ, ਪਰ ਅਮਰਜੀਤ ਸਿੰਘ ਨੇ ਸਿਰਫ਼ ਸ਼ਾਂਤੀ ਨਾਲ ਆਪਣਾ ਸਮਾਨ ਚੁੱਕਿਆ ਅਤੇ ਗੁਰਬਾਣੀ ਦੀ ਇੱਕ ਤੁਕ ਮੂੰਹੋਂ ਉਚਾਰੀ, "ਸਭ ਕੋ ਮੀਤ ਹਮ ਆਪਣਾ ਕੀਨਾ, ਹਮ ਸਭਨਾ ਕੇ ਸਾਝੀ।" ਉਸ ਦੇ ਚਿਹਰੇ ਤੇ ਕੋਈ ਵੀ ਗੁੱਸਾ ਨਹੀਂ ਸੀ, ਨਾ ਕੋਈ ਸ਼ਿਕਾਇਤ। ਉਸ ਨੇ ਸਿਰਫ਼ ਇੱਕ ਡੂੰਘੀ ਸਾਹ ਲਈ ਅਤੇ ਅੱਗੇ ਵਧਣ ਦਾ ਫੈਸਲਾ ਕੀਤਾ। ਪਰ ਇਹ ਸੀ ਸਸਪੈਂਸ ਦੀ ਸ਼ੁਰੂਆਤ। ਅਮਰਜੀਤ ਸਿੰਘ ਦੀ ਸ਼ਾਂਤੀ ਅਤੇ ਸਬਰ ਦੇ ਪਿੱਛੇ ਕੋਈ ਰਾਜ਼ ਸੀ ਤੇ ਅਮਰਜੀਤ ਸਿੰਘ ਕੌਣ ਸੀ ਅਤੇ ਉਸ ਦੀ ਇਸ ਸ਼ਾਂਤੀ ਦਾ ਅਸਰ ਕੀ ਹੋਣ ਵਾਲਾ ਸੀ। ਅਮਰਜੀਤ ਸਿੰਘ ਨੇ ਸੜਕ ਤੇ ਖੜ੍ਹੇ-ਖੜ੍ਹੇ ਆਪਣੀ ਦਸਤਾਰ ਨੂੰ ਸਹੀ ਕੀਤਾ, ਆਪਣੀ ਕਿਰਪਾਨ ਨੂੰ ਸਤਿਕਾਰ ਨਾਲ ਛੋਹਿਆ ਅਤੇ ਚੁੱਪਚਾਪ ਅੱਗੇ ਵਧ ਗਿਆ। ਉਸ ਦੀ ਸ਼ਾਂਤੀ ਨੇ ਸੜਕ ਤੇ ਖੜ੍ਹੇ ਲੋਕਾਂ ਨੂੰ ਹੈਰਾਨ ਕਰ ਦਿੱਤਾ। ਇੱਕ ਅਜਿਹਾ ਇਨਸਾਨ ਜਿਸ ਨੂੰ ਜਲੀਲ ਕਰਕੇ ਸੜਕ ਤੇ ਸੁੱਟ ਦਿੱਤਾ ਗਿਆ, ਉਸ ਦੇ ਚਿਹਰੇ ਤੇ ਗੁੱਸੇ ਦੀ ਇੱਕ ਝਲਕ ਵੀ ਨਹੀਂ ਸੀ। ਕੁਝ ਲੋਕਾਂ ਨੇ ਉਸ ਨੂੰ ਪੁੱਛਿਆ, "ਤੁਸੀਂ ਚੁੱਪ ਕਿਉਂ ਹੋ? ਤੁਸੀਂ ਇਸ ਅਨਿਆਂ ਦਾ ਜਵਾਬ ਕਿਉਂ ਨਹੀਂ ਦਿੰਦੇ?" ਅਮਰਜੀਤ ਸਿੰਘ ਨੇ ਸਿਰਫ਼ ਮੁਸਕਰਾਉਂਦੇ ਹੋਏ ਕਿਹਾ, "ਗੁਰੂ ਦੀ ਰਜ਼ਾ ਵਿੱਚ ਸਭ ਕੁਝ ਹੈ। ਜੋ ਵੀ ਹੁੰਦਾ ਹੈ, ਉਸ ਦੀ ਮਰਜ਼ੀ ਨਾਲ ਹੁੰਦਾ ਹੈ।" ਪਰ ਅਮਰਜੀਤ ਸਿੰਘ ਦੀ ਸ਼ਾਂਤੀ ਦੇ ਪਿੱਛੇ ਇੱਕ ਡੂੰਘਾ ਰਾਜ਼ ਸੀ। ਉਹ ਸਿਰਫ਼ ਇੱਕ ਨਿਹੰਗ ਸਿੰਘ ਨਹੀਂ ਸੀ। ਉਸ ਦੀ ਜ਼ਿੰਦਗੀ ਦੇ ਵਿੱਚ ਇੱਕ ਅਜਿਹਾ ਪਲ ਆਇਆ ਜਦੋਂ ਉਸ ਨੂੰ ਗੁਰੂ ਦੀ ਸਿੱਧੀ ਜੋਤ ਦੇ ਦਰਸ਼ਨ ਹੋਏ ਸਨ। ਉਸ ਨੇ ਆਪਣੀ ਜ਼ਿੰਦਗੀ ਵਿੱਚ ਕਈ ਅਜਿਹੀਆਂ ਘਟਨਾਵਾਂ ਦੇਖੀਆਂ ਸਨ ਜਿਨ੍ਹਾਂ ਨੇ ਉਸ ਨੂੰ ਸਬਰ ਅਤੇ ਸ਼ਾਂਤੀ ਦੀ ਅਜਿਹੀ ਸ਼ਕਤੀ ਦਿੱਤੀ ਸੀ ਜੋ ਸਧਾਰਨ ਮਨੁੱਖ ਦੀ ਸਮਝ ਤੋਂ ਬਾਹਰ ਸੀ। ਉਸ ਦੀ ਸ਼ਾਂਤੀ ਸਿਰਫ਼ ਬਾਹਰੀ ਨਹੀਂ ਸੀ, ਸਗੋਂ ਉਸ ਦੇ ਅੰਦਰ ਗੁਰੂ ਦੇ ਜੋਤ ਦੀ ਅਗਨੀ ਸੀ ਜੋ ਹਰ ਨਫ਼ਰਤ ਨੂੰ ਸਾੜ ਕੇ ਸੁਆਹ ਕਰ ਸਕਦੀ ਸੀ। ਕੁਝ ਮਹੀਨਿਆਂ ਬਾਅਦ ਇੱਕ ਅਜੀਬ ਸੰਜੋਗ ਵਾਪਰਿਆ। ਜੇਮਸ ਮਾਰਟਿਨ, ਉਹ ਪਾਦਰੀ ਜਿਸ ਨੇ ਅਮਰਜੀਤ ਸਿੰਘ ਨੂੰ ਜਲੀਲ ਕੀਤਾ ਸੀ, ਇੱਕ ਦਿਨ ਇੱਕ ਸਿੱਖ ਸਮਾਗਮ ਵਿੱਚ ਪਹੁੰਚਿਆ। ਇਹ ਸਮਾਗਮ ਵਾਸ਼ਿੰਗਟਨ ਦੇ ਇੱਕ ਗੁਰਦੁਆਰਾ ਸਾਹਿਬ ਵਿੱਚ ਹੋ ਰਿਹਾ ਸੀ, ਜਿੱਥੇ ਅਮਰਜੀਤ ਸਿੰਘ ਸੇਵਾ ਕਰ ਰਿਹਾ ਸੀ। ਜੇਮਸ ਨੂੰ ਉਸ ਦੇ ਚਰਚ ਦੇ ਇਸ ਸਮਾਗਮ ਵਿੱਚ ਭੇਜਿਆ ਗਿਆ ਸੀ ਤਾਂ ਜੋ ਵੱਖ-ਵੱਖ ਧਰਮਾਂ ਦੀ ਸਮਝ ਵਧਾ ਸਕੇ। ਜਦੋਂ ਜੇਮਸ ਨੇ ਅਮਰਜੀਤ ਸਿੰਘ ਨੂੰ ਗੁਰਦੁਆਰੇ ਦੇ ਲੰਗਰ ਹਾਲ ਦੇ ਵਿੱਚ ਸੇਵਾ ਕਰਦੇ ਦੇਖਿਆ, ਤਾਂ ਉਸ ਦੇ ਪੈਰੋਂ ਹੇਠੋਂ ਜ਼ਮੀਨ ਖਿਸਕ ਗਈ। ਅਮਰਜੀਤ ਸਿੰਘ ਨੇ ਉਸੇ ਸ਼ਾਂਤ ਮੁਸਕਾਨ ਨਾਲ ਸੰਗਤ ਨੂੰ ਲੰਗਰ ਪਸੋਰ ਰਿਹਾ ਸੀ।
ਜੇਮਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਉਸ ਦੇ ਮਨ ਵਿੱਚ ਅਮਰਜੀਤ ਸਿੰਘ ਦੀ ਸ਼ਾਂਤੀ ਅਤੇ ਸਬਰ ਦੀ ਤਸਵੀਰ ਘੁੰਮਣ ਲੱਗੀ। ਉਸਨੇ ਮਹਿਸੂਸ ਕੀਤਾ ਕਿ ਉਸਨੇ ਇੱਕ ਅਜਿਹੇ ਇਨਸਾਨ ਨੂੰ ਜਲੀਲ ਕੀਤਾ ਜਿਸ ਦਾ ਦਿਲ ਸਿਰਫ ਪਿਆਰ ਅਤੇ ਸੇਵਾ ਦੇ ਨਾਲ ਭਰਿਆ ਹੋਇਆ ਹੈ। ਜੇਮਸ ਨੇ ਹੌਲੀ-ਹੌਲੀ ਅਮਰਜੀਤ ਸਿੰਘ ਦੇ ਨੇੜੇ ਜਾਣ ਦੀ ਹਿੰਮਤ ਕੀਤੀ। ਉਸ ਦੀਆਂ ਅੱਖਾਂ ਵਿੱਚ ਪਛਤਾਵੇ ਦੇ ਹੰਝੂ ਸਨ। ਉਸਨੇ ਅਮਰਜੀਤ ਦੇ ਪੈਰਾਂ ਵਿੱਚ ਝੁੱਕ ਕੇ ਮੁਆਫੀ ਮੰਗੀ ਅਤੇ ਕਿਹਾ ਕਿ ਮੈਂ ਤੁਹਾਨੂੰ ਜਲੀਲ ਕੀਤਾ, ਮੈਂ ਤੁਹਾਡੇ ਧਰਮ ਨੂੰ ਨਹੀਂ ਸਮਝਿਆ, ਮੈਨੂੰ ਮਾਫ ਕਰ ਦਿਓ। ਅਮਰਜੀਤ ਸਿੰਘ ਨੇ ਉਸ ਨੂੰ ਚੁੱਕਿਆ ਅਤੇ ਮੋਢੇ ਤੇ ਹੱਥ ਰੱਖਿਆ ਤੇ ਕਿਹਾ ਕਿ ਗੁਰੂ ਨੇ ਸਾਨੂੰ ਸਭ ਨੂੰ ਮਾਫ ਕਰਨਾ ਸਿਖਾਇਆ ਹੈ, ਸਰਬੱਤ ਦਾ ਭਲਾ ਸਾਡਾ ਸਿਧਾਂਤ ਹੈ। ਉਸਨੇ ਜੇਮਸ ਨੂੰ ਇੱਕ ਗੁਰਬਾਣੀ ਦੀ ਤੁਕ ਸੁਣਾਈ ਕਿ ਸਭ ਕੋ ਮੀਤ ਹਮ ਆਪਣਾ ਕੀਨਾ, ਹਮ ਸਭਨਾ ਕੇ ਸਾਂਝੀ, ਕਿ ਜੋ ਵੀ ਦੁਨੀਆ ਦੇ ਵਿੱਚ ਜਿੰਨੇ ਵੀ ਲੋਕ ਮੌਜੂਦ ਨੇ, ਸਾਰੇ ਸਾਡੇ ਆਪਣੇ ਨੇ। ਸਾਡੇ ਗੁਰੂ ਸਾਹਿਬ ਨੇ ਵੀ ਸਾਨੂੰ ਇਹੀ ਸਿਖਾਇਆ ਹੈ ਕਿ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਕਿ ਅਸੀਂ ਸਾਰੇ ਹੀ, ਚਾਹੇ ਕੋਈ ਹਿੰਦੂ ਹੈ, ਚਾਹੇ ਕੋਈ ਮੁਸਲਮਾਨ ਹੈ, ਚਾਹੇ ਕੋਈ ਸਿੱਖ ਹੈ, ਚਾਹੇ ਕੋਈ ਈਸਾਈ ਹੈ, ਸਾਰੇ ਹੀ ਧਰਮਾਂ ਨੂੰ ਸਤਿਕਾਰ ਦਿੰਦੇ ਹਾਂ ਅਤੇ ਸਾਡੇ ਲਈ ਤਾਂ ਸਾਰੇ ਹੀ ਲੋਕ ਇੱਕ ਹੀ ਨੇ, ਕਿਉਂਕਿ ਸਾਡੇ ਗੁਰੂ ਨੇ ਸਾਨੂੰ ਸਿਖਾਇਆ ਹੈ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਉਸ ਪਾਦਰੀ ਨੂੰ ਆਪਣੇ ਕੀਤੇ ਦਾ ਬਹੁਤ ਜ਼ਿਆਦਾ ਅਫਸੋਸ ਹੋਣ ਲੱਗਿਆ ਅਤੇ ਉਹ ਨਿਹੰਗ ਸਿੰਘ ਦੇ ਕੋਲੋਂ ਮਾਫੀ ਮੰਗਣ ਲੱਗਿਆ ਅਤੇ ਇਹ ਵੀ ਕਹਿਣ ਲੱਗਿਆ ਕਿ ਮੈਂ ਤਾਂ ਸੁਣਿਆ ਸੀ ਕਿ ਨਿਹੰਗ ਸਿੰਘ ਜੋ ਕਿ ਬਹੁਤ ਜ਼ਿਆਦਾ ਗੁੱਸੇ ਵਾਲੇ ਹੁੰਦੇ ਨੇ, ਮੈਂ ਤੁਹਾਨੂੰ ਜਲੀਲ ਕਰਕੇ ਆਪਣੀ ਟੈਕਸੀ ਤੋਂ ਬਾਹਰ ਕੱਢਿਆ ਅਤੇ ਤੁਸੀਂ ਚੁੱਪਚਾਪ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਸਾਈਡ 'ਤੇ ਹੋ ਗਏ, ਤੁਸੀਂ ਬਿਲਕੁਲ ਵੀ ਗੁੱਸਾ ਨਹੀਂ ਦਿਖਾਇਆ। ਪਰ ਉਸੇ ਦੌਰਾਨ ਹੀ ਨਿਹੰਗ ਸਿੰਘ ਨੇ ਜਵਾਬ ਦਿੱਤਾ ਕਿ ਭਾਈ ਸਾਹਿਬ, ਸਾਨੂੰ ਨਿਮਰਤਾ ਦੇ ਵਿੱਚ ਰਹਿਣਾ ਵੀ ਸਾਡੇ ਗੁਰੂ ਨੇ ਸਿਖਾਇਆ ਹੈ, ਸਾਨੂੰ ਜੁਝਾਰੂ ਬਣਨਾ ਵੀ ਸਾਡੇ ਗੁਰੂ ਨੇ ਸਿਖਾਇਆ ਹੈ। ਸਾਡੇ ਗੁਰੂ ਨੇ ਇਹ ਸਿਖਾਇਆ ਕਿ ਜਿੱਥੇ ਜ਼ਰੂਰਤ ਪਵੇ ਉੱਥੇ ਤੁਸੀਂ ਕਿਰਪਾਨ ਚੱਕ ਲਓ, ਉੱਥੇ ਤੁਸੀਂ ਡਟ ਕੇ ਖੜ੍ਹ ਜਾਓ, ਪਰ ਜਿੱਥੇ ਨਿਮਰਤਾ ਦਿਖਾਉਣੀ ਹੈ ਉੱਥੇ ਤੁਸੀਂ ਨਿਮਰਤਾ ਹੀ ਦਿਖਾਉਣੀ ਹੈ। ਇਹ ਕਹਾਣੀ ਸਿਰਫ ਅਮਰਜੀਤ ਸਿੰਘ ਅਤੇ ਜੇਮਸ ਦੀ ਨਹੀਂ, ਸਗੋਂ ਸਿੱਖੀ ਦੀ ਸ਼ਾਂਤੀ ਅਤੇ ਸਬਰ ਦੀ ਜਿੱਤ ਦੀ ਕਹਾਣੀ ਹੈ। ਅਮਰਜੀਤ ਸਿੰਘ ਦੀ ਸ਼ਾਂਤੀ ਨੇ ਨਫ਼ਰਤ ਨੂੰ ਹਰਾਇਆ ਅਤੇ ਜੇਮਸ ਦੇ ਪਛਤਾਵੇ ਨੇ ਸਿੱਖੀ ਦੀ ਮਹਾਨਤਾ ਨੂੰ ਸਤਿਕਾਰ ਦਿੱਤਾ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸੱਚੀ ਜਿੱਤ ਗੁੱਸੇ ਜਾਂ ਹਿੰਸਾ ਵਿੱਚ ਨਹੀਂ, ਸਗੋਂ ਸਬਰ, ਪਿਆਰ ਅਤੇ ਸੇਵਾ ਦੇ ਵਿੱਚ ਹੈ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।